ਠੀਕ ਠਾਕ ਹੋ?
ਐਨ ਵਧੀਆ, ਠੀਕ ਆ, ਤੁਸੀਂ ਸੁਣਾਓ, ਹੋ ਗਈ ਤੀ ਗੱਲ ਰਾਤ?
ਹਾਂ, ਵੈਸੇ ਹੋ ਗਈ ਸੀ ਉਹ ਵੀਰ ਨਾਲ ਤਰਸੇਮ ਨਾਲ ਗੱਲ।
ਹਾਂਜੀ।
ਹਾਂ, ਉਹ ਵੀ ਕਹਿੰਦੇ ਵੀ ਸਾਡੇ ਮਤਲਬ ਕਿ ਭਈਏ ਨੇ ਦੇਖਿਆ ਸੀਗਾ।
ਨਹੀਂ, ਮੈਂ ਹੁਣ ਦੇਖ, ਪਹਿਲਾਂ ਮੈਂ ਨਹੀਂ ਦੇਖਿਆ ਸੀ, ਮੈਂ ਰਾਤ ਦੇਖ ਲਿਆ 3:40 ਤੇ ਸਵੇਰੇ।
ਸਵੇਰੇ ਰਾਤ 3:40 ਤੇ।
ਐਨ ਸਹੀ, ਐਨ 3:40 ਤੇ ਐਨ ਆਪਣੇ ਫਾਰਮ ਲਵੇ ਆਇਆ, ਪਹੀ 'ਚ ਤੁਰਿਆ ਜਾ ਰਿਹਾ, ਕੁੱਤਾ ਭੌਂਕਿਆ, ਮੇਰਾ ਕੁੱਤਾ ਰੱਖਿਆ ਨਾ ਇੱਕ ਇੱਥੇ।
ਅੱਛਾ।
ਮੈਂ ਐਨ ਫੁੱਲ ਜਾਣੀ ਕਿ ਬੈਟਰੀ ਚੱਕ ਲਈ, ਇੱਕ ਹੱਥ 'ਚ ਕਿਰਪਾਨ ਚੱਕ ਲਈ।
ਅੱਛਾ।
ਜਦੋਂ ਮੈਂ ਕੁੱਤੇ ਦੇ ਬੈਟਰੀ ਮਾਰਿਆ, ਮੈਂ ਕਿੱਧਰ ਨੂੰ ਤਾਂ ਮੈਂ ਪਹੀ 'ਚ ਮਾਰੀ, ਟੌਰ ਨਾਲ ਤੁਰਿਆ ਜਾਵੇ ਸਾਲਾ।
ਅੱਛਾ।
ਫਿਰ ਮੈਂ ਲਲਕਾਰਾ ਮਾਰਤਾ, ਮੈਂ ਸ਼ਲਾ।
ਅੱਛਾ।
ਉੱਥੇ ਹੀ ਗੇੜਾ ਦੇ ਕੇ ਪੁੱਠਾ ਭੱਜ ਲਿਆ।
ਅੱਛਾ।
ਹਾਂਜੀ, ਮੈਂ ਖੁਦ ਦੇਖਿਆ, ਲਾਲ ਭੂਰਾ ਰੰਗ ਹੈ।
ਲਾਲ ਭੂਰਾ ਰੰਗ ਹੀ ਦੱਸਦੇ ਆ ਕਈ ਜਣਾ, ਜਿਨ੍ਹਾਂ ਨੇ ਦੱਸਿਆ ਹੈਗਾ ਉਹਨਾਂ ਨੇ ਲਾਲ ਭੂਰਾ ਰੰਗ ਹੀ ਦੱਸਿਆ।
ਮੈਂ ਦੇਖ ਵੀਰੇ, ਤੂੰ ਵੀਰੇ ਇੰਟਰਵਿਊ ਲੈ ਕੇ ਗਿਆ, ਮੈਂ ਪਹਿਲਾਂ ਨਹੀਂ ਦੇਖਿਆ ਸੀਗਾ।
ਅੱਛਾ।
ਮੈਂ ਯਾਨੀ ਕਿ ਸਵੇਰੇ 3:40 ਤੇ ਪੱਕਾ ਦੇ।
ਅੱਛਾ, ਮਤਲਬ ਕਿ ਕਨਫਰਮ ਆ ਵੀ ਹੈਗਾ।
ਕਨਫਰਮ ਹੈ ਜੀ, ਕਨਫਰਮ ਹੈ ਜੀ, ਕਨਫਰਮ।
ਠੀਕ ਹੈ, ਵੀ ਜਿਹੜੇ ਲੋਕ ਕਹੀ ਜਾਂਦੇ ਅਫਵਾਹ ਗੀ, ਉਹ ਅਫਵਾਹ ਨਹੀਂ ਹੈਗੀ।
ਬਿਲਕੁਲ ਅਫਵਾਹ ਨਹੀਂ ਹੈਗੀ ਵੀਰੇ, ਮੈਂ ਖੁਦ ਦੇਖਿਆ। ਪਹਿਲਾਂ ਤਾਂ ਉਸ ਦਿਨ ਮੈਂ ਤੈਨੂੰ ਵੀਡੀਓ 'ਚ ਵੀ ਗੱਲ ਕਹੀ ਵੀ ਆਪਾਂ ਦੇਖਿਆ ਨਹੀਂ, ਲੋਕਾਂ ਨੇ ਜਿਹੜਾ ਦੇਖਿਆ ਉਹ ਡਰੇ ਖੜੇ ਨੇ।
ਅੱਛਾ, ਫਿਰ ਰਾਤ ਤੁਸੀਂ ਕੋਈ ਵੀਡੀਓ ਵੂਡੀਓ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਵੀਰੇ ਇੰਨਾ ਟਾਈਮ ਦਿੰਦੀ ਨਹੀਂ ਹੈਗਾ, ਇੱਕ ਤੈਨੂੰ ਪਤਾ ਮੇਰੇ ਹੱਥ 'ਤੇ ਸੱਟ ਵੱਜੀ ਹੋਈ ਹੈ, ਪਲਾਸਟਰ ਲੱਗਿਆ ਹੋਇਆ।
ਹਾਂ, ਪਰ ਤੁਹਾਡੇ ਹੱਥ ਦੇ ਹਨਾ।
ਹਾਂ, ਇੱਕ ਹੱਥ 'ਚ ਤਾਂ ਬੈਟਰੀ ਦੀ, ਇੱਕ ਹੱਥ 'ਚ ਕਿਰਪਾਨ ਫੜੀ ਹੋਈ ਸੀ।
ਠੀਕ ਹੈ।
ਇੰਨਾ ਟਾਈਮ ਦਿੰਦੀ ਨਹੀਂ ਵੀਡੀਓ ਬਣਾਉਣ ਦਾ, ਉਹ ਤਾਂ ਆਪਣੇ ਰੱਖ ਝਮੱਕੇ ਨਾਲ ਪਤਾ ਲੱਗਿਆ ਵੀ ਭੱਜ ਗਿਆ।
ਨਹੀਂ, ਤੇਜ਼ ਹੁੰਦਾ ਨਾ ਉਹ ਬਹੁਤ ਜ਼ਿਆਦੇ।
ਹਾਂਜੀ ਹਾਂ, ਫੁਰਤੀਲਾ, ਬਹੁਤ ਫੁਰਤੀਲਾ।
ਹੈ ਉਹ ਕੀ ਸੀ, ਤੇਂਦੂਆ ਸੀ ਕਿ ਕੀ ਸੀਗਾ?
ਦੇਖ ਹੁਣ ਉਹਨੂੰ ਤੇਂਦੂਆ ਵੀ ਕਹਿ ਸਕਦੇ ਹਾਂ, ਚਿੱਟਾ ਵੀ ਕਹਿ ਸਕਦੇ ਹਾਂ।
ਹਾਂ, ਉਹਦੇ ਡੱਬ ਡੱਬ ਜਿਹੇ ਹੁੰਦੇ ਨੇ ਵੈਸੇ, ਛੋਟੇ ਛੋਟੇ ਸਿੰਬ ਜਿਹੇ ਨਹੀਂ ਹੁੰਦੇ?
ਜਾਂ ਮੈਂ ਇੰਨਾ ਜ਼ਿਆਦਾ ਫਰਕ ਨਹੀਂ ਹੁੰਦਾ ਨਾ ਇਹਨਾਂ 'ਚ। ਹਾਂਜੀ।
ਇਸ ਤਰੀਕੇ ਨਾਲ ਹੁੰਦੇ ਆ ਚੀਤੇ ਦੇ ਤਾਂ।
ਅਤੇ ਜਿਵੇਂ ਆਪਣੇ ਵਧੀਆ ਕੁੱਤੇ ਜਿਹੜਾ ਕੱਦ ਆ ਲੰਬਾਈ 'ਚ।
ਅੱਛਾ, ਕੁੱਤੇ ਜਿੱਡਾ ਕੱਦ ਆ।
ਹਾਂ, ਲੰਬਾਈ 'ਚ।
ਤੇ ਬੱਚੇ ਬੁੱਚੇ ਤਾਂ ਨਹੀਂ ਸੀ ਨਾਲ?
ਨਾ ਜੀ, ਇਕੱਲੇ ਹੀ ਸੀਗਾ, ਮੈਂ ਤੁਹਾਨੂੰ ਝੂਠ ਬੋਲਾਂ।
ਓਕੇ, ਉਹ ਜਿਹੜਾ ਬਾਈ ਦੂਜਾ ਤਰਸੇਮ ਸੀ ਨਾ, ਉਹ ਕਹਿੰਦਾ ਸਾਡੇ ਜਿਹੜਾ ਭਈਆ ਲੱਗਿਆ ਹੋਇਆ ਉਹਨੇ ਦੇਖਿਆ, ਨਾਲ ਬੱਚੇ ਵੀ ਸੀ।
ਮੈਂ ਤਾਂ ਨਾ, ਮੈਂ ਤਾਂ ਇਕੱਲਾ ਦੇਖਿਆ ਸੀਗਾ, ਆਪਾਂ ਉਹ ਕਰੀਏ।
ਅੱਛਾ।
ਹਾਂਜੀ।
ਫਿਰ ਹੁਣ ਪਿੰਜਰਾ ਕਿੱਥੇ ਲੱਗਿਆ?
ਪਿੰਜਰਾ ਤਰਸੇਮ ਦੇ ਲੱਗਿਆ ਜੀ ਅੱਜ, ਉਹ ਕਹਿਣੇ ਆ ਮਹਿਕਮੇ ਵਾਲਿਆਂ ਨੂੰ, ਕਰੀ ਹੋਈ ਗੱਲ ਜੀ, ਇੱਕ ਪਿੰਜਰਾ ਇੱਧਰ ਹੋਰ ਦੇ ਕੇ ਜਾਣਗੇ।
ਅੱਛਾ, ਫਿਰ ਪਿੰਜਰਾ ਲੈ ਕੇ ਤੁਸੀਂ ਆਪਦੀ ਮੋਟਰ ਤੇ ਲਾਉਂਗੇ?
ਨਹੀਂ, ਉਹ ਬਾਗ 'ਚ ਲਾਵਾਂਗੇ, ਜਿਹੜਾ ਤੁਹਾਨੂੰ ਪਿੱਛੇ ਬਾਗ ਦਿਖਾਇਆ ਸੀ ਆਪਾਂ, ਉੱਧਰ ਦੀ ਆਉਂਦਾ ਇਹ।
ਅੱਛਾ, ਨਹੀਂ ਫਿਰ ਤੁਸੀਂ ਐਂ ਕਰੋ ਨਾ, ਉਸ ਤਰੀਕੇ ਨਾਲ ਕੋਈ ਨਾ ਕੋਈ ਜਾਂ ਤਾਂ ਉਹਦੇ ਵਾਸਤੇ ਕੁਛ ਖਾਣ ਨੂੰ ਕੋਈ ਪ੍ਰਬੰਧ ਕਰੋ ਕੋਈ ਚੀਜ਼ ਦਾ, ਜਿਵੇਂ ਕੋਈ ਮੀਟ ਵਗੈਰਾ ਜਾਂ ਕੋਈ ਹੋਰ ਇਹੋ ਜਿਹੀ ਚੀਜ਼।
ਹਾਂਜੀ। ਮੇਰੀ ਹੁਣ ਤੂੰ ਉਹਦਾ ਕਹਿਣਾ, ਤੁਸੀਂ ਤਾਂ ਹੁਣ ਚੈਨਲ ਵਾਲੇ ਬੰਦੇ, ਪੱਤਰਕਾਰ ਬੰਦੇ ਹੋ, ਪਿਆਰ ਨਾਲ ਠੀਕ ਗੱਲਾਂ ਕਰ ਰਹੇ ਤੇ ਬੈਠੇ ਤਿੰਨ ਚਾਰ ਬੰਦੇ ਸੀ।
ਅੱਛਾ ਜੀ।
ਮੈਂ ਉਹ 'ਚ ਕੀ ਕਰਿਆ, ਪਰਸੋਂ ਮੁਰਗਾ ਛਿੱਲ ਕੇ ਲਾਤਾ, 2.5-3 ਕਿੱਲੋ ਦਾ ਮੁਰਗਾ ਸੀ।
ਅੱਛਾ।
ਯਾਨੀ ਕਿ ਫੰਗ ਫੰਗ ਛਿੱਲ ਤੇ
ਅੱਛਾ ਜੀ।
ਉਹਨੂੰ ਐਨ ਦੋ ਤਿੰਨ ਤਾਰਾਂ ਨਾਲ ਐਨ ਪੱਕੀ ਤਰ੍ਹਾਂ ਬੰਨਤਾ ਵੀ ਜਦੋਂ ਆਊਗਾ ਇਹਦੇ ਪੈਰ ਮਾਰੂਗਾ, ਇਹਨੂੰ ਖਿੱਚੂਗਾ ਵੀ ਫਸੂਗਾ।
ਅੱਛਾ ਜੀ। ਹਾਂ।
ਕੋਈ ਰਾਤ ਨੂੰ ਆਇਆ, ਭੈੜਾ ਬੰਦੇ ਦੇ ਸਰੇਆਮ ਪਈਆਂ ਨੇ, ਆਇਆ ਤਾਂ ਉਹ ਬੰਦੇ ਨੂੰ ਕਿਹਾ ਹਵਾ ਉੜੀ ਹੋਈ ਬੱਕਰੀ ਲਾਉਂਦਾ ਸ਼ਾਮ ਨੂੰ ਇਹ।
ਅੱਛਾ।
ਉਹਦੇ ਨਾਲ ਬੱਕਰੀ ਲਾਈ ਨਹੀਂ, ਭੈਣ ਵੀ ਮੁਰਗੇ ਕੱਢ ਕੇ ਲੈ ਗਿਆ।
ਅੱਛਾ,
ਬੰਦੇ ਦੀਆਂ ਪੈੜਾਂ ਸਰੇਆਮ ਦਿਖ ਰਹੀਆਂ ਨੇ ਆਉਂਦੇ ਦੀਆਂ ਜਾਂਦੇ ਦੀਆਂ।
ਅੱਛਾ, ਬੰਦੇ ਹੀ ਲੈ ਗਿਆ ਖੋਲ ਕੇ।
ਬੰਦੇ ਹੀ ਕੱਢ ਕੇ ਹਵਾ ਉੱਡ ਗਈ ਵੀ ਹਾਂ ਬੱਕਰੀ ਲਾਉਂਦਾ ਰਾਤ ਨੂੰ, ਲਾਉਂਦੇ ਵੀ ਤੇ ਆਪਾਂ ਬੱਕਰੀ ਉਧਰ ਮੈਂ ਚੱਲ ਅੱਜ ਮੁਰਗਾ ਲਾ ਦੇਣਾ ਬੱਕਰੀ ਨੂੰ, ਕਾਹਨੂੰ ਆਪਾਂ ਉਹ ਕਰਨਾ।
ਹਾਂ, ਉਹ ਤਾਂ ਤੁਸੀਂ ਮੈਨੂੰ ਪਿੰਜਰਾ ਵੀ ਦਿਖਾਇਆ ਸੀ ਵੀ ਤੁਸੀਂ ਬੱਕਰੀ ਬੰਨ੍ਹਦੇ ਹੋ ਉੱਥੇ।
ਹਾਂ ਬੰਦ ਤੇ ਬੱਕਰੀ ਹੋ ਗਈ ਬਿਮਾਰ ਵੀਰੇ, ਡਿਪਰੈਸ਼ਨ ਲੈ ਗਈ ਕੱਲੀ ਕਰਕੇ।
ਅੱਛਾ, ਠੀਕ ਹੈ।
2 ਦਿਨ ਲਾਈ ਤੇ ਫਿਰ ਮੈਂ ਕਿਹਾ ਚੱਲ ਇੱਕ ਦਿਨ ਮੈਂ ਆਪਾਂ ਉਹ ਲਾ ਦਿੰਦੇ ਹਾਂ, ਆਪਾਂ ਮੁਰਗਾ ਲਾਉਂਦੇ ਹਾਂ ਅੱਜ।
ਅੱਛਾ।
ਬੰਦੇ ਨੇ ਧੜਕ ਨੂੰ ਸਰੇਆਮ ਪੈੜਾਂ ਪਈਆਂ ਨੇ, ਭੈਣ ਦਾ ਆਇਆ ਵੀ ਗਿਆ ਵੀ, ਦੱਸ ਕੀ ਕਰੇਗਾ, ਉਹਦੀ ਕੋਈ ਪੈੜ ਨਹੀਂ।
ਨਹੀਂ, ਸਹੀ ਗੱਲ ਹੈ, ਇਹ ਵੀ ਗਲਤ ਗੱਲ ਆ ਵੈਸੇ, ਤੁਸੀਂ ਤਾਂ ਚਲੋ।
ਗਲਤ ਗੱਲ ਆ। ਅਸੀਂ ਆਹ ਤੁਹਾਡਾ ਫੋਨ ਆ ਵਿੱਚ ਆ ਗਿਆ ਜੀ, ਇਹੀ ਗੱਲਾਂ ਕਰ ਰਹੇ ਸੀ।
ਅੱਛਾ। ਚਲੋ ਤੁਸੀਂ ਦੇਖੋ, ਜੇ ਤਾਂ ਕੋਈ ਵੀਡੀਓ ਵੂਡੀਓ ਆਉਂਦੀ ਹੈ ਜਾਂ ਕੋਈ ਪ੍ਰਸ਼ਾਸਨ ਆਉਂਦਾ ਤਾਂ ਉਹਨਾਂ ਦੀ ਬਣਾਇਓ, ਫਿਰ ਤੁਸੀਂ ਮੈਨੂੰ ਭੇਜ ਦਿਓ।
ਓਕੇ ਜੀ, ਓਕੇ ਓਕੇ, ਲਾ ਜੀ।
ਠੀਕ ਹੈ ਨਾ? ਕਿੰਨੇ ਕੁ ਵਜੇ ਆਊ ਪ੍ਰਸ਼ਾਸਨ ਅੱਜ?
ਪ੍ਰਸ਼ਾਸਨ ਨੂੰ ਫੋਨ ਕਰਿਆ ਹੋਇਆ, ਦੇਖੋ ਕਦੋਂ ਆਉਂਦਾ।
ਅੱਛਾ, ਉਹ ਬਾਈ ਤਾਂ ਕਹਿੰਦਾ ਅਸੀਂ ਪਿੰਡ ਦੇ ਬੰਦੇ ਇਕੱਠੇ ਹੁੰਦੇ ਹਾਂ ਅੱਜ।
ਹਾਂ, ਮੈਂ ਤਾਂ ਬਹੁਤ ਨੂੰ ਕਹਿ ਰੱਖਿਆ ਵੀ ਇਕੱਠੇ ਹੋ ਕੇ ਆਪਾਂ ਡੀਸੀ ਦੇ ਚੱਲੋ, ਵੀ ਕੱਲ੍ਹ ਨੂੰ ਕਹਿੰਦਾ ਨੁਕਸਾਨ ਕਰਤਾ ਬੰਦੇ ਦਾ।
ਹਾਂ, ਉਹ ਕਹਿੰਦੇ ਸੀ, ਕਹਿੰਦਾ ਡੀਸੀ ਨੂੰ ਮੰਗ ਪੱਤਰ ਦੇਣਾ।
ਹਾਂਜੀ ਹਾਂ,
ਚਲੋ ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋਈ ਤਾਂ ਤੁਸੀਂ ਮੈਨੂੰ ਫੋਨ ਜ਼ਰੂਰ ਕਰ ਲਿਓ।
ਪੱਕਾ ਪੱਕਾ ਵੀਰੇ, ਪੱਕਾ ਕਰੂੰਗਾ।
ਠੀਕ ਹੈ ਜੀ, ਧੰਨਵਾਦ।
ਓਕੇ।
ਦੋਸਤੋ, ਸਵਾਗਤ ਹੈ ਸਾਡੇ YouTube channel ਦੇ ਉੱਤੇ ਤੇ ਤੁਸੀਂ ਦੇਖ ਰਹੇ ਹੋ GUNN PUNJAB DE। ਦੋਸਤੋ, ਅਸੀਂ ਸਾਡੇ ਚੈਨਲ ਦੇ ਉੱਤੇ ਕਈ ਦਿਨਾਂ ਤੋਂ ਤੇਂਦੂਏ ਦੀਆਂ ਵੀਡੀਓ ਪਾ ਰਹੇ ਹਾਂ, ਕਿਉਂਕਿ ਕਈ ਪਿੰਡਾਂ ਦੇ ਵਿੱਚ ਤੇਂਦੂਆ ਆਇਆ ਹੋਇਆ ਸੀਗਾ, ਜਿਸ ਕਰਕੇ ਪਿੰਡਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀਗਾ ਤੇ ਉੱਥੋਂ ਦੇ ਪਿੰਡ ਦੇ ਵਸਨੀਕ ਲੋਕ ਡਰੇ ਹੋਏ ਸੀਗੇ ਅਤੇ ਬਹੁਤ ਲੋਕਾਂ ਨੇ ਸਾਨੂੰ ਫੋਨ ਕਾਲ ਕਰਕੇ ਸੱਦਿਆ ਤੇ ਅਸੀਂ ਉੱਥੇ ਜਾ ਕੇ ਉਹਨਾਂ ਦੀ ਵੀਡੀਓ ਵੀ ਬਣਾ ਕੇ ਲਿਆਂਦੀ ਤੇ ਮੌਕੇ ਤੇ ਜਿਹੜੇ ਹਾਲਾਤ ਸੀਗੇ ਅਸੀਂ ਤੁਹਾਨੂੰ ਦਿਖਾਏ। ਪਰ ਦੋਸਤੋ, ਕਈ ਲੋਕ ਨੇ ਜਿਹੜੇ ਉਹ ਇਸ ਚੀਜ਼ ਨੂੰ ਅਫਵਾਹ ਮੰਨਦੇ ਨੇ, ਪਰ ਦੋਸਤੋ ਇਹ ਜਿਹੜੀ ਸੱਚਾਈ ਹੈ, ਅੱਜ ਤੁਹਾਨੂੰ ਅਸੀਂ ਇੱਕ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰ ਰਹੇ ਹਾਂ ਅਤੇ ਦੂਸਰਾ ਨਾਲ ਇੱਕ ਬਾਈ ਨਾਲ ਹਰਵਿੰਦਰ ਆ ਜਿਹੜਾ ਕਿ Gagardpur ਦਾ ਰਹਿਣ ਵਾਲਾ, ਉਹਦੇ ਨਾਲ ਗੱਲਬਾਤ ਕੀਤੀ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਤੁਸੀਂ ਪੂਰੀ ਵੀਡੀਓ ਨੂੰ ਦੇਖੋ। ਦੋਸਤੋ, ਇਹ ਕੋਈ ਅਫਵਾਹ ਨਹੀਂ ਹੈਗੀ। ਜਿਹੜੇ ਦੋਸਤਾਂ ਨੂੰ ਇਹ ਅਫਵਾਹ ਲੱਗਦੀ ਆ, ਉਹ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਗੱਲਬਾਤ ਕਰ ਸਕਦੇ ਆ, ਅਸੀਂ ਉਹਨਾਂ ਨੂੰ ਪੂਰਾ ਐਡਰੈਸ ਦੇਵਾਂਗੇ। ਉੱਥੇ ਤੁਸੀਂ ਜਾ ਕੇ ਖੁਦ ਵੀ ਪਤਾ ਕਰ ਸਕਦੇ ਹੋ ਵੀ ਉੱਥੇ ਕਿੰਨੇ ਦਿਨਾਂ ਤੋਂ ਤੇਂਦੂਏ ਨੇ ਦਹਿਸ਼ਤ ਫੈਲਾਈ ਹੋਈ ਆ। ਅਤੇ ਦੋਸਤੋ, ਉੱਥੇ ਪ੍ਰਸ਼ਾਸਨ ਵੀ ਪਹੁੰਚਿਆ, ਵਣ ਵਿਭਾਗ ਵਾਲੇ ਵੀ ਪਹੁੰਚਿਆ ਅਤੇ ਸੱਥ ਬੀੜ ਵਾਲੇ ਵੀ ਪਹੁੰਚਿਆ, ਕਿਉਂਕਿ ਜਿਹੜਾ ਇਹ ਪਿੰਡ ਆ Gagardpur, ਇਹ ਈਲਵਾਲ ਦੇ ਕੋਲੇ ਆ, ਬਿਲਕੁਲ ਹੀ Sangrur ਦੇ ਨੇੜੇ ਪੈਂਦਾ ਇਹ, ਤੇ ਤੁਸੀਂ ਉੱਥੇ ਜਾ ਕੇ ਵੀ ਪਤਾ ਕਰ ਸਕਦੇ ਹੋ। ਬਾਕੀ ਦੋਸਤੋ, ਜੇਕਰ ਹੋਰ ਵੀ ਕੋਈ ਨਵੀਂ ਅਪਡੇਟ ਆਈ ਤਾਂ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਕੋਲ ਇਹ ਵੀਡੀਓ ਜਾਵੇ ਤੇ ਲੋਕ ਅਵੇਅਰ ਰਹਿਣ, ਤਾਂ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।